ਦਾਈ ਦਾ ਤੇ ਅਫਦਾਰੀ ਮੈਂ ਉਹਦੇ ਲਈ ਪਿਆਰ ਹਮੇਸ਼ਾ ਭੇਜਦਾ ਭਾਈ ਤੇਰੇ ਘਰ ਦੀ ਲੋਦੀ ਦੀ ਮੈਂ ਅਮਰੀਕਾ ਸੀ ਜਦੋਂ ਮੁੰਡੇ ਦੀ ਬਾਤ ਹੋਈ ਐ ਤੇ ਮੈਂ ਜਿਸ ਦਿਨ ਉੱਥੇ ਆਇਆ ਕਹਿੰਦੇ ਆ ਤੀਜੇ ਦਿਨ ਮਾਣਾਂ ਦੇ ਘਰੇ ਸੀ ਪਰ ਮੈਨੂੰ ਆਜ ਤੱਕ ਨਹੀਂ ਫੋਟੋ ਮਾ ਪਾਉਣ ਦੀ ਕਿ ਮੈਂ ਕਿਸੇ ਦੇ ਦੁੱਖ 'ਚ ਸ਼ਰੀਕ ਹੋਇਆ ਮੈਨੂੰ ਪਤਾ ਉਹ ਦਰਦ ਹੀ ਉਹਦਾ ਬਾਪ ਆਪ ਦਾ ਵਾਕ ਹੀ ਨਹੀਂ ਆ ਬਾਬਾ ਇਹ ਜਿਹੜੀਆਂ ਗੰਦਾ ਨੇ ਨਾ ਬਹੁਤ ਸੈਂਸਿਟਿਵ ਨੇ ਇਹ ਸੈਂਸਿਟਿਵ ਨੇ ਬਾਤਾਂ ਦਾ ਸੁਤੰਗੜ ਬਣ ਜਾਂਦਾ ਪਰ ਇਹ ਗੱਲ ਇਹ ਧਰਮ ਦੀ ਸਟੇਜ ਐ ਇਹ ਕੰਜਰਖਾਨਾ ਨਹੀਂ ਐ ਇੱਥੋਂ ਜੋ ਬੋਲਾਂਗੇ ਇੱਥੋਂ ਬੋਲਾਂਗੇ ਜਦ ਤੱਕ ਜੀਏ ਬਾਬਾ ਕਿਸੇ ਦਾ ਪੁੱਤ ਜਾਂਦਾ ਨਾ ਉੱਥੇ ਦਾ ਜਾ ਜਾ ਕੇ ਟਰੈਕਟਰਾਂ ਨਾਲ ਫੁੱਟ ਮਖ ਚਾ ਕੇ ਅੱਗਲਾ ਐ ਪਹੁੰਚਾ ਵੀ ਲੋ ਜੀ ਨਾ ਇਹ ਵੀ ਪਿਛਲੇ ਮਹੀਨੇ ਤਾਂ ਰੋਟੀ ਖਾਦੀ ਨਹੀਂ ਬਾਬਾ ਪਹਿਲਾਂ ਹੀ ਕਹਿ ਗਿਆ ਜਦ ਤੱਕ ਜੀਏ ਮਾਤਾ ਰੋਏ ਬਹਿਨ ਰੋਏ ਦਸ ਮਾਸਾਰੇ ਤੇਰਾ ਦਿਨ ਤੱਕ ਪ੍ਰੀਆ ਰੋਏ ਫੇਰ ਕਰੇ ਕਰਵਾਸਾ ਉਹ ਕੰਮੀ ਮਾਂ ਬਾਪਾ ਉਹ ਉਹ ਦੋਨੇ ਜੀਵ ਉਹਦੇ ਦੇ ਰੋਜ਼ ਮਰਦੇ ਆ ਰੋਜ਼ ਮਰਦੇ ਆ ਔਰ ਕੱਲੇ ਸਿੱਧੂ ਦੀ ਬਾਤ ਨਹੀਂ ਆ ਜਿੱਥੋਂ ਕਿਸੇ ਦਾ ਵੀ ਦੀਪ ਉੱਤ ਲੰਦਾ ਸਾਰਿਆਂ ਦੇ ਆਂਦਰਾਂ ਦੇ ਟੁਕੜੇ ਆ ਆਪਾ ਅਰਦਾਸ ਕਰ ਸਕਦੇ ਆ ਬਸ ਉਦੋਂ ਤੋਂ ਹੀ ਜਦੋਂ ਕੋਈ ਇਦਾਂ ਦਾ ਭਰਾ ਕੋਈ ਕਹਿੰਦਾ ਵੀ ਯਾਰ ਬੋਲਣ ਦੇ ਬਾਰੇ ਮੈਂ ਇੱਕੋ ਹੀ ਗੱਲ ਕਰਨਾ ਹੁੰਦਾ ਚੇਨਾ ਨਾ ਨਾ ਕਰੋ ਪੰਜਾਬ ਵਾਲਿਓ ਚੇਨਾ ਨਾ ਨਾ ਕਰੋ ਜਿਹਦੇ ਜਿੰਨੇ ਆ ਅਗਲੇ ਦੇ ਘਰੇ ਜਾ ਕੇ ਸੱਚ ਬਿਆਨ ਕਰਿਆ ਕਰੋ ਵੀ ਭਾਈ ਉਸ ਮੁੰਡੇ ਦੇ ਇੰਨੇ ਹੀ ਸਾਥ ਸੀ ਹਰ ਹੱਕਾ ਕਿਹੜੇ ਮੁੰਡੇ ਫਿਰ ਮਾਈਕ 'ਚ ਬੋਲਦੇ ਆ ਵੀ ਉਹਦੇ ਬਖਸ਼ੇਸ ਹੈ ਜਿੰਨੇ ਬਖਸ਼ਦਾ ਹੈ ਉਸ ਮੁੰਡੇ ਨੂੰ ਵੀ ਉਨੇ ਹੀ ਬਖਸ਼ਦਾ ਹੈ ਸੁਖ ਦੀ ਗੱਲ ਕਰਨੀ ਆ ਮੈਂ ਉਹਦੀ ਮਾਤਾ ਨੂੰ ਇਹ ਕਹਿ ਗਿਆ ਸੀ ਮਾ ਬਾਤਾ ਦੁਨੀਆ ਆਊਗੀ ਇੱਥੇ ਫੋਟੋ ਬਾਕਸ ਆ ਉਹ ਵੀ ਕਈ ਦਿਨੋਂ ਰੋਕੇ ਵੀ ਜਾਣਗੇ ਦੇਵੀ ਨਹੀਂ ਕਿ ਪਿਆਰ ਕਰਨ ਵਾਲੇ ਵੀ ਦਿਨੋਂ ਰੋਕੇ ਵੀ ਜਾਣਗੇ ਪਰ ਤੇਰਾ ਇੱਕੋ ਹੀ ਹਸਾ ਹੈ ਸਵੇਰੇ ਬਹੁਤ ਸੱਚੇ ਪਾਸਟਰ ਤੜਕੇ ਉੱਠ ਕੇ ਜਪਜੀ ਸਾਹਿਬ ਤੋਂ ਸ਼ੁਰੂ ਕਰ ਲੈਕਰ ਤੇ ਕੀਰਤਨ ਸੋਹਣੇ ਤੱਕ ਨਿਭ ਜਾ ਉਹ ਹੀ ਚੰਦ ਦੇਉ ਇੱਥੇ ਦੁਨੀਆ ਦੀ ਕੋਈ ਹੋਰ ਸ਼ੈ ਨਹੀਂ ਹੈ ਜਿਹੜੀ ਤੈਨੂੰ ਸਟੇਬਲ ਕਰ ਦੇ ਕੋਈ ਹੋਰ ਸਹਦ ਹੀ ਆਸੀ ਜਿਹੜੀ ਸਟੇਬਲ ਕਰਦੇ ਸੋ ਅਸੀਂ ਬਾਹਲਾ ਚ ਤਾਉਂਦੇ ਨਹੀਂ ਬਾਈ ਪਰ ਹਰ ਰੋਜ਼ ਸਰਬੱਤ ਦਾ ਭਲੇ ਚ ਹਾਥੀ ਦੀ ਪੈੜ ਚ ਸਾਰੇ ਆ ਜਾਂਦੇ ਬਾਬਾ ਜਦੋਂ ਕਈ ਦਾ ਨਾਂ ਬਾਲਕਾ ਨਾਨਕ ਨਾਮ ਚੜਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ ਉਦੋਂ ਚ ਆਪਣਾ ਸਿੱਧੂ ਵੀ ਆਉਂਦਾ ਲੱਖਾਂ ਯਾਰ ਉਹਦਾ ਨਾ ਕਰਦਾ ਮਾਨਸਾ ਚ ਨੇ ਉਹ ਤਾਂ ਦੁਨੀਆ ਚ ਐ ਉਹਦਾ ਟਰੈਵਲ ਕਰ ਰਹਾ ਹੈ ਆੜੜੀ ਹਾਂ ਜੇ ਜੇ ਕੋਈ ਸ਼ੱਕ ਨਹੀਂ ਹੈ ਉਹ ਮੁੰਡੇ ਨੂੰ ਉਸ ਵੀਰ ਨੂੰ ਜਿੰਨਾ ਬਖਸ਼ਿਆ ਮਾਰ ਅੰਨੇ ਜੋ ਰਤਬਾ ਬਖਸ਼ਿਆ ਉਹਦਾ ਯਾਰ ਚੰਨ ਚੜਦਾ ਹੈ ਦੇਖਣ ਦੀ ਲੋੜ ਥੜੀ ਵੀ ਕਹਿਣ ਦੀ ਲੋੜ ਥੜੀ ਵੀ ਦੇਖ ਚੰਨ ਚੜ ਗਿਆ ਜੇ ਤਾਂ ਚੜ ਗਿਆ ਉਹ ਤਾਂ ਚੰਨ ਕਰੂਗਾ ਪਰ ਜਿਹੜੀਆਂ ਸੋਸ਼ਲੀ ਸਾਡੀਆਂ ਕੁਝ ਰਿਸਪੌਂਸਿਬਿਲਟੀਜ਼ ਨੇ ਉਹ ਯਾਰ ਸੱਚੀ ਨਾਲ ਐਵੇਂ ਸ਼ੂਗਰ ਕੋਟਰ ਗੱਲਾਂ ਮੈਨੂੰ ਨਹੀਂ ਆਉਂਦੀਆਂ ਬਰਾਬਰ ਆਪਾਂ ਦਾ ਕਹਿੰਦੇ ਵੀ ਦੁੱਖ ਹੈ ਆ ਪਿਛਲੀ 21 ਤਰੀਕ ਨੂੰ ਮੇਰੀ ਮਾਂ ਗਈ ਐ ਦਾ ਉਹ ਨਿਊਜ਼ੀਲੈਂਡ ਹੀ ਸੀ ਪਿੱਛਾ ਮੇਰੀ ਮਾਂ ਪੂਰੀ ਹੋ ਗਈ ਅ ਮੈਂ 23 ਨੂੰ ਆਇਆ ਆ ਕੇ ਸੰਸਕਾਰ ਕੀਤਾ ਸਾਰੇ ਇਹ ਅਸੀਂ ਨਹੀਂ ਰੋਏ ਅਸੀਂ ਘਰ ਚ ਮੈਂ ਨਹੀਂ ਪਾਏ ਅਸੀਂ ਉਥੇ ਜਦੋਂ ਅੰਤਮ ਅਰਦਾਸ ਬਲੇ ਉਥੇ ਜਿਹੜੀ ਫੋਟੋ ਨਹੀਂ ਰੱਖਦੇ ਅਸੀਂ ਉਥੇ ਮੈਂ ਨਹੀਂ ਲਿਖਿਆ ਜਿਹੜਾ ਆਪਣੀ ਮਾਂ ਦੀ ਫੋਟੋ ਤੇ ਸੁਰਗਵਾਸੀ ਮਾਤਾ ਬੰਦੀਸਤ ਕਰ ਮੈਨੈ ਲਿਖਿਆ ਸੁਰਗਵਾਸੀ ਮੈਨੂੰ ਨਹੀਂ ਪਤਾ ਮੇਰੀ ਮਾਂ ਦੇ ਕਰਮ ਕਿੱਦਾਂ ਦੇ ਸੀ ਮੈਨੂੰ ਨਹੀਂ ਪਤਾ ਉਹਨੇ ਉਹਨੇ ਬੰਦਗੀ ਕੀਤੀ ਐ ਕਿਸੇ ਦੀ ਨਿੰਦਿਆ ਬੇਸ਼ੱਕ ਅਸੀਂ ਇਸ ਧਰਤੀ ਤੇ ਆਉਣੇ ਆ ਸਤੋਂ ਲੱਖਾਂ ਜਨਮ ਹੁੰਦੇ ਆ ਬਾਦ ਲੱਖਾਂ ਤੇ ਮੈਂ ਪੰਜਾਬ ਨੂੰ ਇੱਕ ਸਵਾਲ ਕਰਨਾ ਹੈ ਕਿ ਜਦੋਂ ਤੁਸੀਂ ਭੋਗਾਂ ਦੇ ਉੱਪਰ ਆਪਦੇ ਪਰਿਵਾਰਾਂ ਦੇ ਜੀਵ ਨੂੰ ਸਵਰਗ ਵਿੱਚ ਫਲਾਣਾ ਸੋ ਲਿਖਦੇ ਹੋ ਕਿੱਥੇ ਲਿਖਿਆ ਕਰੂ ਗ੍ਰੰਥ ਸਾਹਿਬ ਜਾਂ ਦੁਨੀਆਂ ਜਹਾਨ ਦੇ ਕਿਸੇ ਐਸੇ ਗ੍ਰੰਥ 'ਚ ਜਿੱਥੇ ਲਿਖਿਆ ਹੋਵੇ ਕਿ ਭਾਈ ਸੋ ਦਾ ਬੰਦਾ ਪੂਰਾ ਹੋ ਗਿਆ ਇਹ ਸਵਰਗ ਵਿੱਚ ਗਿਆ ਕੋਈ ਇੱਕ ਇੱਕ ਲਫ਼ਜ਼ ਦੋ ਦਿਓ ਮੈਨੂੰ ਤੇ ਫਿਰ ਕੀ ਹੋਇਆ ਬੰਨ ਬੜਾ ਨਾ ਕਿਆ ਇਹਨਾਂ ਯਾਰ ਤੂੰ ਮਾਤਾ ਤੇ ਇਦਾਂ ਲਖ ਮੱਖਣ ਨਹੀਂ ਪਤਾ ਮੈਨੂੰ ਇਹਨੂੰ ਜੰਮੇ ਹੋਣੇ ਅੰਦਰਾਂ ਤਾਂ ਆਉਂਦੀਆਂ ਅੰਦਰ ਇੱਕ ਭਾਵਨਾ ਆਏਗੀ ਆ ਉਹ ਹਮੇਸ਼ਾ ਰਹੂਗੀ ਪਰ ਸਾਡੇ ਗੁਰੂਆਂ ਨੇ ਮੱਖਣ ਨਹੀਂ ਨਹੀਂ ਸਾਨੂੰ ਇਹ ਤਾਂ ਸਿਕਾਇਆ ਕਿ ਕਿ ਰੋਣ ਲੱਗ ਜਾਓ ਵਹਿਣ ਪੌਣ ਲੱਗ ਜਾਓ ਪਿੱਟਣ ਲੱਗ ਜਾਓ ਤੇ ਆ ਗਿਆਨੀ ਕੰਦਾ ਕਰੋ ਤੇ ਦੇ ਕੇ ਗੁਰਦੁਆਰੇ ਨੂੰ ਉੱਥੇ 21200 ਰੁਪਇਆ ਨਾਲ ਖਾਈ ਚਲੋ ਕਿ ਫਲਾਣੇ ਗੁਰਦੁਆਰੇ ਨੂੰ ਇਹਦਾ ਓਏ ਹੋਛੇ ਲੋਕਾਂ ਦਾ ਕੰਮ ਆ ਬਾਬਾ ਗਰਨਾਰਕ ਦੇ ਪੁੱਤ ਦਾ ਕੰਮ ਨਹੀਂ ਹੈ ਜਿਸ ਕਰਕੇ ਜਨਮ ਤੇ ਮਰਨ ਨੂੰ ਇੱਕ ਮੈਂ ਤਾਂ ਖਾਣਾ ਲਾਉਣ ਆਇਆ ਜਨਮ ਮਰਨ ਨੂੰ ਸਮਝ ਬਾਬਾ ਮੈਂ ਤਾਂ ਇਹ ਮੱਖਾ ਮਾਰ ਰ ਅਸੀਂ ਜਨਮ ਕਰਦੇ ਆ ਸਾਨੂੰ ਬਾਦਸ਼ਾਹ ਨੇ ਬਖਸ਼ੇ ਉਸ ਵੰਨੇ ਕਹਿੰਦੇ ਲੱਖੇ ਤੇ ਕੋਈ ਹਿੰਦੂ ਮੁਸਲਮਾਨ ਸਿੱਖ ਜੋ ਵੀ ਬੈਠਾ ਸਾਨੂੰ ਸਭ ਨੂੰ ਬਖਸ਼ਿਆ ਜਰਬਾ ਜਰਬਾ ਅਸੀਂ ਚੜ੍ਹਦੀ ਕਲਾ ਵਾਲੇ ਆ ਪਹਿਲਾਂ ਪੜਿਆ ਸੀ ਨਾ ਮੇਲੇ ਗਮਾਂ ਦਾ ਵੀ ਮੰਦੀ ਦਾ ਪ੍ਰਸਾਦ ਵੇਖਿਆ ਤੇਰੇ ਖਾਲਸੇ ਨੂੰ ਸਦਾ ਮਾਜ਼ਾ ਦੇਖਿਆ ਉਹ ਚੜ੍ਹਦੀ ਕਲਾ ਦੇ ਆਪਾਂ ਆਪਣੇ ਛੋਟੇ ਵੀ ਮਾਫੀਓ ਜਾਣਗੇ ਸਭ ਤਾਂ ਜਾਣਿਆ ਬਾਬਾ ਕੋਈ ਚੜ੍ਹਦੀ ਉਮਰ ਚ ਵੀ ਜਾਊਗਾ ਕੋਈ ਜੰਮਦਾ ਵੀ ਜਾਊ ਕੋਈ ਕੁਖਸ ਵੀ ਜਾਊ ਇਹ ਉਹਦੀ ਖੇਡ ਆ ਲੱਤਾਂ ਨਾਲ ਵਸਾਈ ਇਹਦਾ ਚ ਉਹਦਾ ਪਾਣਾ ਮਿੱਠਾ ਕਰਕੇ ਮੰਨੀ ਛੋਛਲ ਕੋਈ ਦੋ ਵੀ ਤੋ ਇੱਕ ਕੰਮ ਕਰ ਸਕਦੇ ਸਿੱਧੂ ਦੇ ਬਾਪਓ ਲਈ ਵੀ ਜਣ ਰਾ ਦਰਦਾਸ ਕਰੋ ਯਾਰ ਰੱਬ ਉਹਨਾਂ ਨੂੰ ਇੱਕ ਹੋਰ ਦੇ ਦੇ ਹਾਂ ਉਹਦੇ ਉਹਦੇ ਘਰੇ ਕੋ ਕਦੇ ਥੋੜੀ ਆ ਐਦਾਂ ਵੀ ਅਰਦਾਸ ਕਰਦਿਆ ਕਰੋ ਕਈ ਮੈਨੂੰ ਕਹਿੰਦੇ ਹੁੰਦੇ ਆ ਵੀ ਉਹ ਐ ਜੇ ਕਰਕੇ ਤੇ ਆਏ ਨਾ ਠੀਕ ਮਾਰ ਕੇ ਵੀ ਨਾ ਉਹਦਾ ਵੀ ਤਾਂ ਐਦਾਂ ਨਹੀਂ ਕੁਝ ਹੋਣਾ ਇਹ ਇਹ ਹੋਛੇ ਲੋਕਾਂ ਦਾ ਕੰਮ ਹੈ ਇਹ ਫੁਕਰੀਆਂ ਮਾਰਦੀਆਂ ਐਵੇਂ ਆਰਟਿਸਟ ਨੂੰ ਨੋ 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 ਉਹਦੇ ਲਈ ਯਾਰ ਖਰਾ ਹੋ ਕੇ ਉਹਦੀ ਨਹੀਂ ਬੰਦ ਉਹਦੇ ਬਾਹਰ ਤੋਂ ਨਹੀਂ ਬੰਦ ਕਹ ਔਰ ਜੇ ਹਜੇ ਤੁਸੀਂ ਇਥੋਂ ਦਿਲੋਂ ਕਹੇਗਾ ਨਾ ਕਬਈਏ ਦੀ ਜ਼ੁਬਾਨ ਹੈ ਉਹਨਾਂ ਨੂੰ ਰੱਬ ਦੇਊਗਾ ਅੱਜ ਆਪਾਂ ਲੋਅ ਦੇ ਫੋਨ ਨਾ ਚ ਭਰ ਰਿਹਾ ਨੂੰ ਰੱਬਰ ਨੂੰ ਦੇਊਗਾ ਹਰ ਚਿਕਾ ਕੁਕਾ ਨਾਲ ਦੀ ਪੰਜਾਬ ਵਾਲਿਓ ਸਿਆਣੇ ਧੀਆਂ ਪੁੱਤ ਬਣੋ ਪੰਜਾਬ ਦੇ ਸਿਆਣੇ ਧੀਆਂ ਪੁੱਤ ਬਣੋ ਤੇ ਗਲਤੀਆਂ ਨਾਲ ਕਰੋ ਕਿਆ ਗਲਤੀਆਂ ਨਾਲ ਦਾ ਕਹਿੰਦਾ ਮੈਨੂੰ ਪੁੱਛੋ ਕਿ ਤੂੰ ਆ ਗੀਤ ਕਿਉਂ ਗਾਇਆ ਆ ਕੰਮ ਤੂੰ ਕਿਉਂ ਕੀਤਾ ਗੱਲ ਤੂੰ ਕਿਉਂ ਕੀਤੀ ਮੇਰੇ ਕੋਲ ਜਵਾਬ ਹੋਊਗਾ ਮੈਂ ਦਿਆਂਗਾ ਜਾਂ ਤੇ ਨਹੀਂ ਹੋਊਗਾ ਮੈਂ ਮਾਫੀ ਮੰਗੂਗਾ ਸਬਸਕ੍ਰਾਈਬ ਟੂ 1 ਇੰਡੀਆ ਚੈਨਲ ਐਂਡ ਨੈਵਰ ਮਿਸ ਐਨ ਅਪਡੇਟ